ਦੇਖੋ ਬਾਈ, ਕੂਲਰ ਲਾ ਰੱਖਿਆ, ਦੇਖੋ ਕੂਲਰ ਚੱਲਦਾ। ਦੇਖੋ, ਦੇਖੋ ਪੱਖੇ, ਦੇਖੋ ਦੋ ਪੱਖੇ ਚੱਲਦੇ ਆ ਬਾਈ। ਦੇਖੋ, ਸਿਆਲ ਦਾ ਮਹੀਨਾ, ਠੰਡ ਦਾ ਟਾਈਮ ਆ। ਦੇਖੋ ਗਾਂਆਂ ਗਾਲਾਂ ਕਰਦੀਆਂ। ਆਪਣੇ ਕਹਿੰਦੇ ਪੱਲੀਆਂ ਲਾਓ, ਠੰਡ ਲੱਗ ਜੇ, ਕਿਉਂਕਿ HF ਨਸਲ ਆ ਬਾਈ, ਇਹ ਬਰੀਡ ਬਾਹਰ ਦੀ, ਇਹਨਾਂ ਨੂੰ ਨਹੀਂ ਜ਼ਰੂਰਤ, ਠੀਕ ਹੈ ਨਾ? ਦੇਖੋ ਬਈ, ਪੱਖੇ ਚੱਲਦੇ। ਦੇਖੋ ਬਈ, ਦੇਖ ਲਓ, ਆਹ ਪਾਣੀ ਪਿਆ। ਆ ਦੇਖੋ, ਆਰਾਮਦਾਰੀ ਨਾਲ ਬੈਠੀਆਂ, ਗਾਲਾਂ ਕਰੀ ਜਾਂਦੀਆਂ ਤੇ ਪੱਖੇ ਚੱਲੀ ਜਾਂਦੇ ਆ। ਇੱਧਰ ਤੁਹਾਨੂੰ ਦਿਖਾਇਆ ਸੀ, ਉਧਰੋਂ ਉਹ ਦੇਖੋ ਕੂਲਰ ਪਿਆ ਬਈ। ਮੇਲਾ ਚੱਲ ਰਿਹਾ Pdfa ਦਾ, ਸਭ ਤੋਂ ਵੱਡਾ ਮੇਲਾ ਬਈ, ਇੰਨਾ ਇਕੱਠ ਆ। ਇੱਧਰ ਵੀ ਦੇਖੋ, ਉੱਧਰ ਵੀ ਪੱਖੇ ਗਾਂਹ ਵੀ ਪਏ ਆ, ਬਾਈਆਂ ਨੇ ਲਾ ਰੱਖੇ ਆ। ਦੇਖੋ ਬਈ, ਜਨਰੇਟਰ ਚੱਲੀ ਜਾਂਦਾ ਉਧਰੋਂ। ਇੱਕ ਪੱਖਾ ਆ ਪਿਆ ਬਈ, ਹੈਂ, ਆਹ ਪੱਖਾ ਚੱਲੀ ਜਾਂਦਾ ਵੇ। ਵੀਡੀਓ ਦੇਖੋ ਬਈ, ਪੱਖੇ ਚੱਲਦੇ ਆ ਬਈ, ਕੱਚਾ ਥਾਂ ਸਾਰਾ। ਫੇਰ ਮੇਲਿਆਂ ਦੇ ਕੰਪੀਟੀਸ਼ਨ। ਦੇਖੋ ਗਾਂਆਂ ਖੜੀਆਂ, ਬਰੀਡ ਜਮਾਂ ਸਿਰਾ ਹੀ ਆ ਬਈ, ਐਂਡੀ ਆ ਨਸਲ ਦਾ ਇਹ ਬੰਦੇ ਨੇ। ਦੇਖੋ ਬਈ, ਕਮੀ ਪੇਸ਼ੀ ਹੈਗੀ ਹੈ। ਬਹਿੜਾਂ ਦੇਖੋ ਜੀ, ਦੇਖੋ ਗਾਂਆਂ, ਐਤਕੀ ਬਹੁਤ ਦੁੱਧ ਤੇ ਗਾਂਆਂ ਚੱਲੀਆਂ ਨੇ। ਜਮਾਂ ਐਂਡੀ ਆ ਬਈ। ਸਹੀ ਹੈ ਬਰੀਡ ਬਈ। ਸਹੀ ਹੈ ਨਸਲ ਬਈ।